ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੋਲ ਦਮਾਲੇ ਦੀ ਵੀਡੀਓ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਜਲੇਬੀ ਜੂੜਾ ਕਰ ਲੈਣਾ, ਬਾਅਦ ਵਿੱਚ ਆਪਾਂ ਨੇ ਜਦੋਂ ਜੂੜਾ ਕਰ ਲੈਣਾ ਹੈ, ਬਾਅਦ ਵਿੱਚ ਆਪਾਂ ਨੇ ਪਰਨੇ ਨੂੰ ਫੜ ਕੇ ਇੱਕ ਕੰਨੀ ਨੂੰ ਮਰੋੜ ਕੇ ਉਸ ਨੂੰ ਸਿਰ ਉੱਤੇ ਰੱਖ ਕੇ ਸਮਾਰ ਕੇ ਕਵਰ ਕਰ ਲੈਣਾ ਹੈ। ਫਿਰ ਆਪਾਂ ਨੇ ਇਸ ਨੂੰ ਸਮਾਰ ਕੇ ਟਾਈਟ ਕਰਕੇ ਲਾ ਦੇਣਾ ਹੈ, ਬਹੁਤ ਜ਼ਿਆਦਾ ਨਹੀਂ, ਸਿਰ ਦੁਖਣ ਲੱਗ ਜਾਂਦਾ। ਫਿਰ ਆਪਾਂ ਨੇ ਆਰਾਮ ਨਾਲ ਲਗਾਉਣਾ ਹੈ ਅਤੇ ਕੰਨ ਥੋੜ੍ਹੇ ਥੱਲੇ ਨੂੰ ਖਿੱਚ ਥੱਲੇ ਨੂੰ ਕਰ ਲੈਣੇ ਹਨ। ਫਿਰ ਆਪਾਂ ਨੇ ਇਸ ਨੂੰ ਲਗਾ ਦੇਣਾ ਹੈ ਲੜ ਨੂੰ। ਫਿਰ ਇਸ ਵਿੱਚ ਵਲ ਪਾ ਦੇਣੇ ਹਨ। ਫਿਰ ਇਸ ਨੂੰ ਇੱਦਾਂ ਕਰਕੇ ਇਸ ਵਿੱਚ ਹੋਰ ਵਲ ਬਣਾ ਲੈਣੇ ਹਨ। ਫਿਰ ਇਸ ਨੂੰ ਲਗਾ ਦੇਣਾ ਹੈ। ਜਿਹੜੇ ਵਾਲ ਬਚ ਜਾਂਦੇ ਉਹਨਾਂ ਨੂੰ ਉਂਗਲ ਨਾਲ ਕਰ ਲਿਆ ਕਰੋ, ਜੇ ਬਾਜ ਹੈਗਾ ਬਾਹਰ ਨਾ ਕਰ ਕਰੋ। ਫਿਰ ਆਪਾਂ ਨੇ ਇਸ ਨੂੰ ਸਮਾਰ ਕੇ ਲਗਾ ਦੇਣਾ ਹੈ। ਫਿਰ ਆਪਾਂ ਨੇ ਇਸ ਦੇ ਨਾਲ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਦੂਸਰੇ ਲੜ ਨੂੰ ਵੀ ਲਗਾਉਣਾ ਹੈ ਪਿੱਛੋਂ ਠੀਕ ਕਰਕੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਸ ਨੂੰ ਲੋਟ ਕਰਕੇ ਫਿਰ ਆਪਾਂ ਨੇ ਜੂੜੇ ਦੀ ਸਾਈਡ ਤੋਂ ਉੱਤੇ ਵਾਲਾ ਪਾਸਾ ਆਪਾਂ ਨੇ ਥੱਲੇ ਕਰ ਲੈਣਾ ਹੈ। ਫਿਰ ਉਸਨੂੰ ਦੂਸਰੇ ਲੜ 'ਤੇ ਦੇਣਾ ਹੈ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਦਾ ਹੈ। ਪਿੱਛੇ ਸਮਾਰ ਕੇ ਟਾਈਟ ਕਰਕੇ ਲਾਉਣਾ ਹੈ ਉਸ ਵਾਲਾ ਲੜ। ਫਿਰ ਇਸ ਨੂੰ ਲਗਾ ਦੇਣਾ ਹੈ ਸਮਾਰ ਕੇ, ਇਸ ਨੂੰ ਠੀਕ ਕਰਕੇ ਉੱਪਰੋਂ ਪਿੰਚ ਕਰਕੇ। ਫਿਰ ਆਪਾਂ ਨੇ ਜਦ ਲਗਾ ਦੇਣਾ ਹੈ ਤਾਂ ਥੋੜ੍ਹਾ ਜਿਹਾ ਜਿੱਥੋਂ ਤੁਹਾਨੂੰ ਠੀਕ ਲੱਗਦਾ ਉੱਥੋਂ ਕਰਕੇ ਦੇਖ ਲਓ ਠੀਕ। ਫਿਰ ਆਪਣੇ ਪਰਨੇ ਦਾ ਤੀਸਰੇ ਲੜ ਦੀ ਵਾਰੀ ਆਉਂਦੀ ਹੈ ਤਾਂ ਉੱਥੇ ਆਪਾਂ ਨੇ ਕਰਨਾ ਹੈ ਉਸਨੂੰ ਪਹਿਲਾਂ ਸਮਾਰ ਕੇ ਠੀਕ ਕਰਨਾ ਹੈ, ਬਾਅਦ ਵਿੱਚ ਉਸਨੂੰ ਲਗਾਉਣਾ ਹੈ ਜਿੱਦਾਂ ਜਿਵੇਂ ਪਹਿਲਾਂ ਲਗਾਏ ਹਨ ਲੜ। ਫਿਰ ਇਸਨੂੰ ਸਮਾਰ ਕੇ ਪਾਸੇ ਆਸਿਓਂ ਪਿੰਚ ਕਰਕੇ ਫਿਰ ਇਸਨੂੰ ਵੀ ਸਮਾਰ ਕੇ ਟਾਈਟ ਕਰਕੇ ਲਾਉਣਾ ਹੈ। ਇਸ ਨੂੰ ਸਾਰਿਆਂ ਨਾਲੋਂ ਵਧੀਆ ਲਗਾਉਣਾ ਹੈ। ਇਸ ਨਾਲ ਸਾਰੇ ਗੋਲ ਦਮਾਲੇ ਦੀ ਸ਼ੇਪ ਆਉਂਦੀ ਹੈ। ਫਿਰ ਆਪਾਂ ਨੇ ਇਸ ਨਾਲ ਸਭ ਕੁਛ ਠੀਕ ਕਰਨਾ ਹੈ। ਜਦ ਪਿੱਛੇ ਲੱਗ ਗਏ ਲੜ, ਇਸ ਨੂੰ ਮੂਹਰੋਂ ਖਾਸ ਕਰ ਕਰਨਾ ਹੈ, ਪਿੱਛੋਂ ਇੰਨਾ ਧਿਆਨ ਨਹੀਂ ਦਿੰਦੇ ਹੁੰਦੇ। ਪਿੱਛੋਂ ਵੀ ਐਂ ਮਾੜਾ ਮੋਟਾ ਲੋਟ ਕਰ ਲਿਆ ਕਰੋ ਅਤੇ ਬਾਅਦ ਵਿੱਚ ਆਪਾਂ ਨੇ ਲੋਟ ਕਰਕੇ ਇਸਨੂੰ ਠੀਕ ਕਰਨਾ ਹੈ। ਹੋਰ ਇਹਨੂੰ ਕੰਨਾਂ ਦੇ ਥੱਲੇ ਤੱਕ ਰੱਖ ਲਿਆ ਕਰੋ ਅਤੇ ਫਿਰ ਇਹਨੂੰ ਥੱਲੇ ਨਹੀਂ ਰੱਖਣਾ ਹੁੰਦਾ। ਦਮਾਲੇ ਦਾ ਇਹ ਪਹਿਲਾ ਲੜ ਉਸਨੂੰ ਉੱਤੇ ਨੂੰ ਚੱਕ ਲੈਣਾ ਹੁੰਦਾ ਹੈ। ਬਾਅਦ ਵਿੱਚ ਆਪਾਂ ਨੇ ਹੱਥਾਂ ਨਾਲ ਵਲ ਪਾ ਲੈਣੇ ਹਨ ਹੋਰ। ਫਿਰ ਇਸਨੂੰ ਵਾਲ ਪਾ ਲੈਣੇ ਹਨ ਜੇ ਬਾਜ ਹੈ ਤਾਂ। ਮੈਂ ਉਦੋਂ ਬਾਜ ਨਹੀਂ ਚੱਕਿਆ ਸੀ, ਤਾਂ ਕਰਕੇ ਮੈਂ ਉਹ ਕੀਤਾ ਨਹੀਂ। ਤਾਂ ਕਰਕੇ ਹੁਣ ਆਪਾਂ ਨੇ ਇਸਨੂੰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।